ਨਮੋ ਬ੍ਰਹਮਾਏ। ਅੱਜ ਅਸੀਂ ਬਹੁਤ ਸੁਭਾਗਿਆਸ਼ਾਲੀ ਹਾਂ ਕਿ ਸਾਨੂੰ ਪਰਮੇਸ਼ਵਰ ਨੇ ਇਹ ਮੌਕਾ ਦਿੱਤਾ ਆ ਕਿ ਅਸੀਂ ਸਨਾਤਨ ਧਰਮ ਦੀ ਜਿਹੜੀ ਇੱਕ ਬੁਝ ਚੁੱਕੀ ਹੋਈ ਜੋਤ ਸੀ ਲਗਭਗ, ਉਹਨੂੰ ਦੁਬਾਰਾ ਜਗਾ ਰਹੇ ਹਾਂ। ਘਰ ਘਰ ਦੇ ਵਿੱਚ ਬ੍ਰਹਮਾ ਜੀ ਦਾ ਪ੍ਰਚਾਰ ਪਹੁੰਚਾ ਰਹੇ ਹਾਂ। ਅੱਜ ਅਸੀਂ ਆਪਣੇ ਆਪ ਨੂੰ ਬਹੁਤ ਸੁਭਾਗਿਆਸ਼ਾਲੀ ਸਮਝਦੇ ਹਾਂ ਕਿ ਜਿੰਨੇ ਵੀ ਮੇਰੇ ਭਰਾ, ਚਾਹੇ ਉਹ ਮੀਡੀਆ ਲਾਈਨ ਤੋਂ ਆਏ ਆ, ਚਾਹੇ ਉਹ ਮੇਰੇ ਸਹਿਯੋਗੀ ਨੇ, ਉਹ ਸਾਰੇ ਬ੍ਰਹਮਾ ਜੀ ਦੇ ਪ੍ਰਚਾਰ ਲਈ ਇੱਥੇ ਅਸੀਂ ਪਹੁੰਚੇ ਹਾਂ। ਔਰ ਅੱਜ ਦੀ ਜਿਹੜੀ ਇਹ ਪ੍ਰੈਸ ਕਾਨਫਰੰਸ ਰੱਖੀ ਗਈ ਹੈ, ਇਹ ਪ੍ਰੈਸ ਕਾਨਫਰੰਸ ਜਿਹੜੀ ਆ 27 ਅਪ੍ਰੈਲ ਤੋਂ 1 ਮਈ ਤੱਕ ਜਿਹੜਾ ਅਖੰਡ ਮਹਾਯੱਗ ਬ੍ਰਹਮਾ ਜੀ ਦਾ ਧਰਤੀ ਤੇ ਪਹਿਲੀ ਵਾਰ ਹੋਣ ਜਾ ਰਿਹਾ ਆ, ਉਸ ਦੇ ਕਰਕੇ ਇਹ ਆਪ ਜੀ ਲਈ, ਸਾਰਿਆਂ ਲਈ ਤੇ ਸੁਣਨ ਵਾਲੇ ਸਰੋਤਿਆਂ ਦੇ ਲਈ ਇਹ ਪ੍ਰੈਸ ਕਾਨਫਰੰਸ ਰੱਖੀ ਗਈ ਹੈ, ਤਾਂ ਕਿ ਘਰ ਘਰ ਦੇ ਵਿੱਚ ਬ੍ਰਹਮਾ ਜੀ ਨੂੰ ਦੁਬਾਰਾ ਔਰ ਮੰਦਿਰਾਂ ਦੇ ਵਿੱਚ ਦੁਬਾਰਾ ਸਥਾਪਿਤ ਕੀਤਾ ਜਾਵੇ ਔਰ ਸਾਡੇ ਸਨਾਤਨ ਧਰਮ ਦਾ ਪ੍ਰਚਾਰ ਹੋਰ ਜ਼ਿਆਦਾ ਬਿਹਤਰ ਹੋ ਸਕੇ। ਸੋ ਮੈਂ ਆਪ ਜੀ ਦਾ ਸਾਰਿਆਂ ਦਾ ਇੱਥੇ ਆਇਆਂ ਦਾ ਔਰ ਜਿੰਨੇ ਵੀ ਮੇਰੇ ਸਹਿਯੋਗੀ ਤੇ ਮੇਰੇ ਸਾਰੇ ਮਿੱਤਰ, ਮੇਰੇ ਭਰਾ ਔਰ ਜਿੰਨੇ ਵੀ ਮੀਡੀਆ ਲਾਈਨ ਤੋਂ ਮੇਰੇ ਭਰਾ ਆਏ ਨੇ, ਮੈਂ ਸਾਰਿਆਂ ਦਾ ਤੁਹਾਡਾ ਧੰਨਵਾਦ ਕਰਦਾ ਹਾਂ। ਔਰ ਜੇ ਗੱਲ ਕਰੀਏ ਬ੍ਰਹਮਾ ਜੀ ਦੀ, ਬ੍ਰਹਮਾ ਜੀ ਉਹ ਪ੍ਰਧਾਨ ਦੇਵਤਾ ਨੇ, ਸਾਡੇ ਈਸ਼ਵਰ ਨੇ, ਜਿਹੜੇ ਤ੍ਰਿਗੁਣੀ ਮਾਇਆ ਦੇ ਵਿੱਚ ਆਂਦੇ ਨੇ, ਜਿਹੜੇ ਕਿ ਦੇਵ ਤੱਤਵ ਤੋਂ ਪਰੇ ਈਸ਼ਵਰੀ ਤੱਤਵ ਦੇ ਵਿੱਚ ਨੇ। ਬ੍ਰਹਮਾ ਜੀ ਉਹ ਸਤੋਗੁਣ ਪ੍ਰਧਾਨ ਦੇਵਤਾ ਨੇ, ਜਿਨ੍ਹਾਂ ਨੇ ਹਮੇਸ਼ਾ, ਜੇ ਅਸੀਂ ਇਤਿਹਾਸ ਚੱਕ ਕੇ ਦੇਖੀਏ ਤੇ ਸਭ ਤੋਂ ਜ਼ਿਆਦਾ ਜਿਹੜੇ ਵਰਦਾਨ ਆ, ਉਹ ਬ੍ਰਹਮਾ ਜੀ ਨੇ ਦਿੱਤੇ ਆ। ਔਰ ਬ੍ਰਹਮਾ ਜੀ ਬਾਰੇ ਮੈਂ ਆਪ ਸਭ ਨੂੰ ਇਹ ਦੱਸ ਦੇਣਾ ਚਾਹੁੰਦਾ ਕਿ ਬ੍ਰਹਮਾ ਜੀ ਨੇ ਰਾਖਸ਼ਸਾਂ ਤੱਕ ਨੂੰ ਵਰਦਾਨ ਦੇ ਕੇ ਤ੍ਰਿਲੋਕ ਦਾ ਰਾਜਾ ਬਣਾਇਆ। ਸੋ ਮੈਂ ਬਹੁਤ ਹੀ ਸੁਭਾਗਿਆਸ਼ਾਲੀ ਹਾਂ ਕਿ ਮੈਨੂੰ 2024 ਦੇ ਵਿੱਚ ਪਰਮੇਸ਼ਵਰ ਦੁਆਰਾ ਇਹ ਦਿਸ਼ਾ ਨਿਰਦੇਸ਼ ਦਿੱਤਾ ਗਿਆ, ਨਿਰਾਕਾਰ ਪਰਮੇਸ਼ਵਰ ਦੁਆਰਾ, ਕਿ ਮੈਂ ਬ੍ਰਹਮਾ ਜੀ ਦੀ ਜਿਹੜੀ ਜੋਤ ਆ, ਉਹ ਦੁਬਾਰਾ ਜਗਾਵਾਂ ਔਰ ਕਲਯੁਗ ਦੇ ਵਿੱਚ ਘਰ ਘਰ ਦੇ ਵਿੱਚ ਆਪਣੇ ਪਰਮੇਸ਼ਵਰ ਨੂੰ ਦੁਬਾਰਾ ਸਥਾਪਿਤ ਕਰਾਂ। ਉਸ ਲੜੀ ਬਾਬਤ 2024 ਦੇ ਵਿੱਚ ਇੱਕ ਅਖੰਡ ਮਹਾਯੱਗ ਬ੍ਰਹਮਾ ਵੰਸ਼ ਦੀ ਟੀਮ ਵੱਲੋਂ ਕਰਾਇਆ ਗਿਆ 251 ਘੰਟਿਆਂ ਦਾ। ਅੱਜ ਉਸੀ ਲੜੀ ਦਾ ਦੂਸਰਾ ਅਖੰਡ ਮਹਾਯੱਗ ਹੋਣ ਜਾ ਰਿਹਾ, ਜੋ ਕਿ 101 ਘੰਟਿਆਂ ਦਾ ਪੰਜਾਬ ਲੁਧਿਆਣਾ ਦੇ ਦਰੇਸੀ ਗਰਾਊਂਡ ਦੇ ਵਿੱਚ ਹੋਣ ਜਾ ਰਿਹਾ। ਅੱਜ ਅਸੀਂ ਉਸ ਪਾਕ ਪਵਿੱਤਰ ਜਗ੍ਹਾ ਤੇ ਹਾਂ, ਜਿੱਥੇ ਅਸੀਂ ਬਹੁਤ ਦੇਰ ਤੋਂ ਮੇਰਾ ਪੂਰਾ ਜੀਵਨ ਔਰ ਮੇਰੇ ਕਈ ਵੱਡੇ ਬਜ਼ੁਰਗਾਂ ਦਾ ਜੀਵਨ ਇੱਥੇ ਵੱਡੇ ਵੱਡੇ ਯੱਗ ਹੁੰਦੇ ਉਹਨਾਂ ਨੇ ਦੇਖੇ ਆ। ਅੱਜ ਪਰਮੇਸ਼ਵਰ ਨੇ ਦਰੇਸੀ ਗਰਾਊਂਡ ਪੰਜਾਬ ਲੁਧਿਆਣਾ ਦੇ ਦਰੇਸੀ ਰਾਮਲੀਲਾ ਗਰਾਊਂਡ ਨੂੰ ਚੁਣਿਆ ਇਸ ਪਵਿੱਤਰ ਯੱਗ ਲਈ। ਅਕਸਰ ਇਹ ਲੋਕਾਂ ਦੇ ਵਿੱਚ ਗੱਲਾਂ ਹੁੰਦੀਆਂ ਮੈਨ ਟੂ ਮੈਨ, ਕਿਉਂਕਿ ਇਤਿਹਾਸ ਦੇ ਵਿੱਚ ਬਹੁਤ ਸਾਰੇ ਸਾਡੇ ਜਿਹੜੇ ਪੁਰਾਣ ਹੈਗੇ ਆ, 18 ਪੁਰਾਣ ਜਿਹੜੇ ਵੇਦ ਵਿਆਸ ਮਹਾਰਾਜ ਜੀ ਨੇ ਲਿਖੇ, ਉਹਨਾਂ ਤੋਂ ਬਾਅਦ ਬਹੁਤ ਸਾਰੀਆਂ ਗੜਬੜੀਆਂ ਕੀਤੀਆਂ ਗਈਆਂ। ਇੱਥੋਂ ਤੱਕ ਕਿ ਸਾਡੇ ਇਤਿਹਾਸ ਦੇ ਵਿੱਚ ਜਿਹੜੀ ਸਾਡੀ ਸਭ ਤੋਂ ਵੱਡੀ ਧਰੋਹਰ ਸੀ ਗਿਆਨ ਦੀ, ਨਲੰਦਾ ਯੂਨੀਵਰਸਿਟੀ, ਉਹਨੂੰ ਵੀ ਖਿਲਜੀ ਵਰਗਿਆਂ ਨੇ ਜਲਾ ਦਿੱਤਾ ਕਿ ਸਨਾਤਨ ਧਰਮ ਤੱਕ ਸੱਚ ਦਾ ਪ੍ਰਚਾਰ ਨਾ ਪਹੁੰਚਾਇਆ ਜਾ ਸਕੇ। ਔਰ ਬ੍ਰਹਮਾ ਜੀ ਇੱਕ ਸਤੋਗੁਣ ਪ੍ਰਧਾਨ ਦੇਵਤਾ ਨੂੰ ਇਸ ਤਰ੍ਹਾਂ ਪੇਸ਼ ਕੀਤਾ ਕਿ ਸਨਾਤਨ ਧਰਮ ਤਾਂ ਛੱਡੋ, ਵਿਸ਼ਵ ਦੇ ਕਿਸੇ ਵੀ ਇੱਕ ਪੁਸ਼ਕਰ ਜੀ ਨੂੰ ਛੱਡ ਕੇ ਵਿਸ਼ਵ ਦੇ ਕਿਸੇ ਵੀ ਕੋਨੇ ਦੇ ਵਿੱਚ ਕੋਈ ਵੀ ਪੂਜਾ ਬ੍ਰਹਮਾ ਜੀ ਦੀ ਕਿਤੇ ਵੀ ਨਹੀਂ ਹੁੰਦੀ। ਦਾਸ ਨੂੰ 2024 ਦੇ ਵਿੱਚ ਇਹ ਹੁਕਮ ਹੋਇਆ ਤੇ ਅੱਜ ਉਸ ਬਾਬਤ ਦੂਸਰਾ ਅਖੰਡ ਮਹਾਯੱਗ, ਜਿਹੜਾ ਕਿ ਬਹੁਤ ਸਾਰੇ ਪੁਰਾਣੇ ਝੂਠੇ ਮਿੱਥਾਂ ਨੂੰ ਤੋੜਦਾ ਹੋਇਆ ਕਿ ਭੋਲੇਨਾਥ ਨੇ ਬ੍ਰਹਮਾ ਜੀ ਨੂੰ ਸ਼ਰਾਪ ਦਿੱਤਾ ਸੀ। ਅੱਜ ਆਪ ਜੀ ਮੀਡੀਆ ਵਾਲੇ ਸਾਰੇ ਦਿਖਾ ਸਕਦੇ ਹੋ ਆਪਣੇ ਡਿਜੀਟਲ ਪਲੇਟਫਾਰਮ ਦੇ ਰਸਤੇ ਕਿ ਇਹ ਜਿਹੜਾ ਯੱਗ ਹੋ ਰਿਹਾ, ਇਹ ਭੋਲੇਨਾਥ ਦੇ ਦਰਬਾਰ ਦੇ ਵਿੱਚ ਹੀ ਹੋ ਰਿਹਾ ਹੈ। ਔਰ ਇਹ ਆਪਣੇ ਆਪ ਦੇ ਵਿੱਚ ਹੀ ਬਹੁਤ ਵੱਡੀ ਗੱਲ ਹੈ ਕਿ ਭੋਲੇਨਾਥ ਆਪਣੇ ਸਾਨਿਧਿ ਦੇ ਵਿੱਚ ਇਹ ਅਖੰਡ ਮਹਾਯੱਗ ਕਰਵਾ ਰਹੇ ਨੇ। ਔਰ ਇਹ ਜਿਹੜਾ ਯੱਗ ਹੋ ਰਿਹਾ, ਇਹ ਬਹੁਤ ਪਾਕ ਪਵਿੱਤਰ ਯੱਗ ਹੁੰਦਾ ਹੈ। ਸਾਰੀ ਜਿਹੜੀ ਯੱਗ ਕਰਨ ਵਾਸਤੇ ਟੀਮ ਆਂਦੀ ਆ, ਉਹ ਸਾਰੀ ਅਯੋਧਿਆ ਤੋਂ ਆਂਦੀ ਆ ਤੇ ਦਾਸ ਦੀ ਨਾਲ ਡਿਊਟੀ ਹੁੰਦੀ ਆ ਕਿ ਇਸ ਯੱਗ ਨੂੰ ਅਸੀਂ ਰਲ ਮਿਲ ਕੇ ਸੰਪੰਨ ਕਰਾਈਏ। ਔਰ ਸਭ ਤੋਂ ਵੱਡੀ ਗੱਲ ਹੈ, ਜਿਹੜਾ ਸਥਾਨ ਅੱਜ ਪਰਮੇਸ਼ਵਰ ਨੇ ਚੁਣਿਆ, ਮੈਂ ਕਹਿੰਦਾ ਆਪਣੇ ਆਪ ਦੇ ਵਿੱਚ ਹੀ ਇੱਕ ਇਤਿਹਾਸ ਆ। ਇੱਥੇ ਸਾਡੇ ਵੱਡੇ ਪੂਰਵਜਾਂ ਨੇ, ਸੰਤਾਂ ਮਹੰਤਾਂ ਨੇ ਬਹੁਤ ਸਾਰੇ ਤਪ ਤੇ ਬਹੁਤ ਸਾਰੇ ਜਿਹੜੇ ਆ ਅਨੁਸ਼ਠਾਨ ਕੀਤੇ ਹੋਏ ਧਾਰਮਿਕ। ਅੱਜ ਇਸ ਜਗ੍ਹਾ ਤੇ ਯੱਗ ਕਰਨ ਦਾ ਸੌਭਾਗਿਆ ਮਿਲਣ ਦੇ ਨਾਲ ਮੈਂ ਕਹਿੰਦਾ ਕਿ ਇਹ ਸਾਡਾ ਸਾਰਿਆਂ ਦਾ, ਸਾਰੀ ਟੀਮ ਦਾ ਜਿਹੜੇ ਇੱਥੇ ਪਹੁੰਚੇ ਨੇ, ਮੈਂ ਕਹਿੰਦਾ ਹਰ ਇੱਕ ਦਾ ਵੱਡਾ ਰੋਲ ਪਲੇ ਹੋਏਗਾ ਇਸ ਦੇ ਵਿੱਚ। ਮੀਡੀਆ ਸਾਹਿਬਾਨ ਦੇ ਜਿੰਨੇ ਵੀ ਲੋਕ ਇੱਥੇ ਪਹੁੰਚੇ ਨੇ, ਘਰ ਘਰ ਤੱਕ ਆਪ ਜੀ ਦੇ ਡਿਜੀਟਲ ਚੈਨਲਾਂ ਦੇ ਰਾਹੀਂ ਪਰਮੇਸ਼ਵਰ ਦਾ ਪ੍ਰਚਾਰ ਪਹੁੰਚੇਗਾ ਔਰ ਲੁਧਿਆਣਾ ਦੇ ਵਿੱਚ, ਵਿਸ਼ਵ ਦੇ ਵਿੱਚ ਇਹ ਸੰਕੇਤ ਜਾਏਗਾ ਕਿ ਜਿਹੜੀ ਪੰਜਾਬ ਦੀ ਧਰਤੀ ਆ, ਉੱਥੇ ਸਿਰਫ ਨਸ਼ਾ ਨਹੀਂ, ਉੱਥੇ ਭਗਤੀ ਦੇ ਵੀ ਕਈ ਰੂਪ ਸਰੂਪ ਨੇ। ਜਿੱਥੇ ਸਾਡੇ 10 ਗੁਰੂਆਂ ਨੇ ਜੋਤ ਜਗਾਈ ਸੀ ਭਗਤੀ ਦੀ, ਅੱਜ ਉਹਨਾਂ ਦੇ ਹੀ ਪ੍ਰਤਾਪ ਦੇ ਨਾਲ ਇਹ ਬ੍ਰਹਮਾ ਜੀ ਨੇ ਪੰਜਾਬ ਲੁਧਿਆਣਾ ਦੇ ਇੱਕ ਛੋਟੇ ਜਿਹੇ ਦਾਸ ਨੂੰ, ਇੱਕ ਸਾਧਕ ਨੂੰ ਚੁਣਿਆ ਤੇ ਵਿਸ਼ਵ ਦੇ ਵਿੱਚ ਅੱਜ ਅੱਜ ਵਿਸ਼ਵ ਦੇ ਵਿੱਚ ਇੱਕ ਨਵਾਂ ਜਿਹੜਾ ਸੂਰਜ ਉਦੇ ਹੋਇਆ। ਮੈਂ ਕਹਿੰਦਾ ਪਹਿਲਾਂ ਤਾਂ ਸਾਰੀ ਸੰਗਤ ਦਾ ਔਰ ਮੈਂ ਕਹਿੰਦਾ ਦੂਸਰੇ ਨੰਬਰ ਤੇ ਜਿਹੜੇ ਇੱਥੇ ਸੰਤ ਮਹਾਂਪੁਰਸ਼ ਆਉਣਗੇ, ਉਹਨਾਂ ਦਾ ਵੀ ਮੈਂ ਬਹੁਤ ਬਹੁਤ ਧੰਨਵਾਦ ਕਰਾਂਗਾ ਕਿ ਉਹ ਸਾਡੇ ਇੱਥੇ ਆ ਕੇ ਆਪਣੀ ਚਰਨ ਧੂਲੀ ਦੇਣਗੇ ਸੰਗਤ ਨੂੰ ਔਰ ਆਪਣੇ ਆਪ ਦੇ ਵਿੱਚ ਇਹ ਯੱਗ ਜਿਹੜਾ ਮਹਾਨ ਗਿਣਿਆ ਜਾਏਗਾ।
भगवान ब्रह्मा जी की जय। जैसे कि आप सभी को पता है कि मास्टर आशीष जी ने बताया कि जैसे उनको परमेश्वर का हुक्म हुआ और आज जो ये यज्ञ की स्थापना की जा रही है, ये दूसरा यज्ञ है। इससे पहले 251 घंटे का यज्ञ, महायज्ञ हो चुका है। अब ये जो यज्ञ है 101 घंटे का होने जा रहा है। तो मैं सभी अपने लुधियाना वासी, अपने भाई बहनों को कहूँगी कि वो इस यज्ञ में आकर अपनी आहुति डालें और जो पहलगाम का वो है, उसमें एक एग्जाम्पल क्रिएट करें कि अगर हम भगवान की स्तुति करते हैं तो कुछ भी इम्पॉसिबल नहीं है। कलयुग केवल नाम आधारा, सिमर सिमर कर उतरे पारा। जय हिंद, जय भारत।